ਹਾਂਜੀ, ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ thank you. ਤੁਸੀਂ ਮੇਰੀਆਂ ਸਾਰੀਆਂ ਵੀਡੀਓਜ਼ ਨੂੰ ਇੰਨਾ ਪਸੰਦ ਕਰਦੇ ਹੋ, ਇੰਨਾ ਲਾਈਕ ਕਰਦੇ ਹੋ। ਮੈਂ ਪਿਛਲੇ ਦਿਨਾਂ ਦੇ ਵਿੱਚ ਇੱਕ ਵੀਡੀਓ ਬਣਾਈ ਸੀ ਸੋਸ਼ਲ ਮੀਡੀਆ ਦੇ ਉੱਪਰ, ਮੈਂ ਉਹ ਇੰਗਲਿਸ਼ 'ਚ ਬੋਲੀ ਸੀ ਤੇ ਪਾਪਾ ਨੇ ਉਹ ਜਦੋਂ ਪੋਸਟ ਕੀਤੀ, ਪਾਪਾ ਨੇ ਮੈਨੂੰ ਕਾਫੀ ਕਮੈਂਟਸ ਬਾਰੇ ਦੱਸਿਆ ਕਿ ਪੰਜਾਬੀ ਦੇ ਵਿੱਚ ਕਰੋ, ਪੰਜਾਬੀ ਜ਼ਿਆਦਾ ਅੱਛੀ ਹੁੰਦੀ ਹੈ। ਕੋਈ ਗੱਲ ਨਹੀਂ, ਮੈਂ ਆਉਣ ਵਾਲੇ ਦਿਨਾਂ ਦੇ ਵਿੱਚ ਉਹਨੂੰ ਦੁਬਾਰਾ ਬੋਲੂੰਗੀ। ਥੋੜ੍ਹੇ ਜਿਹੇ ਦਿਨਾਂ 'ਚ ਵੇਟ ਕਰ ਲਿਓ, ਕੁਝ ਅਲੱਗ ਟੌਪਿਕਸ 'ਤੇ ਦੇਖ ਲਈਏ, ਫਿਰ ਮੈਂ ਦੁਬਾਰਾ ਬੋਲੂੰਗੀ ਉਹਦੇ ਉੱਪਰ। ਤਾਂ ਸਭ ਅੱਜ ਆਪਾਂ ਗੱਲ ਕਰਾਂਗੇ ਰੁੱਖਾਂ ਬਾਰੇ। ਹੁਣ ਦੇਖੋ, ਗਰਮੀ ਇੰਨੀ ਹੈ। ਪਹਿਲਾਂ ਮੈਂ ਕੀਤਾ ਸੀ ਪੋਲਿਊਸ਼ਨ, ਮੈਂ ਕੀਤਾ ਸੀ ਨੋਇਸ ਪੋਲਿਊਸ਼ਨ। ਨੋਇਸ ਪੋਲਿਊਸ਼ਨ ਤਾਂ ਆਪਣਾ ਹੋ ਗਿਆ, ਹੁਣ ਏਅਰ ਪੋਲਿਊਸ਼ਨ। ਏਅਰ ਵੀ ਬਹੁਤ ਵੱਖ-ਵੱਖ ਤਰ੍ਹਾਂ ਦੀ ਆਉਣ ਲੱਗੀ ਹੈ, ਗੰਦੀ ਗੰਦੀ। ਜਿਹੜਾ ਧੂੰਆਂ ਜਾਂਦਾ ਨਾ ਏਅਰ ਦੇ ਵਿੱਚ, ਉਹ ਬਹੁਤ ਗੰਦਾ ਹੁੰਦਾ ਹੈ, ਤਾਂ ਆਪਾਂ ਨੂੰ ਏਅਰ ਵੀ ਨਹੀਂ ਮਿਲਦੀ, ਫਰੈਸ਼ ਏਅਰ। ਤਾਂ ਇਹਦਾ ਕੀ ਰੀਜ਼ਨ ਹੈ ਕਿ ਆਪਾਂ ਨੂੰ ਏਅਰ ਮਿਲੇ? ਰੁੱਖ। ਆਪਾਂ ਟਰੀਜ਼ ਤਾਂ ਪਲਾਂਟ ਕਰਦੇ ਹੀ ਨਹੀਂ, ਆਪਾਂ ਰੁੱਖ ਤਾਂ ਲਾਉਂਦੇ ਹੀ ਨਹੀਂ। ਹੁਣ ਤਾਂ ਰੁੱਖ ਖਤਮ ਹੀ ਹੋ ਗਏ। ਤਾਂ ਸਾਨੂੰ ਰੁੱਖ ਲਾਉਣੇ ਚਾਹੀਦੇ ਨੇ, ਜਿੰਨਾ ਸਾਨੂੰ ਸਾਨੂੰ ਸਾਹ ਛਾਂ ਮਿਲਦੀ ਹੈ, ਬਹੁਤ ਚੀਜ਼ਾਂ ਮਿਲਦੀਆਂ ਨੇ। ਕੌਫੀ, ਟੀ, ਇਹ ਸਾਰੇ ਜਿਹੜੇ ਬਣਦੀਆਂ ਨੇ ਨਾ, ਪੱਤੀ, ਚਾਹ, ਕੌਫੀ, ਇਹ ਸਾਰੇ ਪਲਾਂਟ ਤੋਂ ਆਉਂਦੇ ਆ। ਕਾਟਨ, ਪੇਪਰ, ਗਲੂ, ਗਮ, ਕਾਫੀ ਸਮਾਨ ਹੈ। ਇਹ ਸਾਨੂੰ ਕਿੱਥੋਂ ਮਿਲਦਾ? ਪਲਾਂਟ ਤੋਂ, ਮੇਨਲੀ ਆਕਸੀਜਨ। ਤਾਂ ਅੱਜ ਮੈਂ ਇਹਦੇ ਉੱਪਰ ਇੱਕ ਕਵਿਤਾ ਸੁਣਾਉਣ ਜਾ ਰਹੀ ਹਾਂ, ਤਾਂ ਉਹ ਚਲੋ ਸ਼ੁਰੂ ਕਰ। ਆਓ ਰਲ ਕੇ ਸਾਰੇ ਮਿਲ ਇੱਕੋ ਵਾਅਦਾ ਕਰੀਏ, ਹੱਥਾਂ ਦੇ ਵਿੱਚ ਮਿੱਟੀ ਭਰ ਕੇ ਡੋਲਣ ਪਾਣੀ ਭਰੀਏ। ਇੱਕ ਇੱਕ ਦੀ ਕੋਸ਼ਿਸ਼ ਨਾਲ, ਇੱਕ ਇੱਕ ਦੀ ਕੋਸ਼ਿਸ਼ ਨਾਲ ਸਭ ਮਿਲ ਕੇ ਮਾਣਾਂਗੇ ਸੁੱਖ। ਚਲੋ ਚਲੋ ਬਈ ਸਾਰੇ ਮਿਲ ਕੇ ਲਾਈਏ ਇੱਕ ਇੱਕ ਰੁੱਖ। ਚਲੋ ਚਲੋ ਬਈ ਸਾਰੇ ਮਿਲ ਕੇ ਲਾਈਏ ਇੱਕ ਇੱਕ ਰੁੱਖ। ਗਰਮੀ ਦੇ ਵਿੱਚ ਮਾਣੋ ਮੌਜਾਂ, ਗਰਮੀ ਦੇ ਵਿੱਚ ਮਾਣੋ ਮੌਜਾਂ, ਜਦੋਂ ਠੰਡੀ ਹੋਣੀ ਪਰਛਾਈ, ਬਾਰਿਸ਼ ਨੂੰ ਵੀ ਲੈ ਆਉਣ ਵਿੱਚ ਹੋਣਾ ਇਹਨਾਂ ਸਹਾਈ। ਸਭ ਦੀ ਖਾਤਰ ਮੰਗਣ ਦੁਆਵਾਂ, ਸਭ ਦੀ ਖਾਤਰ ਮੰਗਣ ਦੁਆਵਾਂ, ਨਾ ਦਿੰਦੇ ਕਿਸੇ ਨੂੰ ਦੁੱਖ। ਚਲੋ ਚਲੋ ਬਈ ਸਾਰੇ ਮਿਲ ਕੇ ਲਾਈਏ ਇੱਕ ਇੱਕ ਰੁੱਖ। ਚਲੋ ਚਲੋ ਬਈ ਸਾਰੇ ਮਿਲ ਕੇ ਲਾਈਏ ਇੱਕ ਇੱਕ ਰੁੱਖ। ਕੁਝ ਲੱਗਦੇ ਭੈਣ ਭਰਾਵਾਂ ਵਰਗੇ, ਕੁਝ ਲੱਗਦੇ ਵਾਂਗਣ ਮਾਵਾਂ, ਕਰਮਾਂ ਵਾਲੇ ਜਾਣੋ ਉਹਨੂੰ ਜੋ ਹੱਥੀਂ ਲਾ ਕੇ ਮਾਣਨ ਛਾਵਾਂ। Roohbani ਵਿੱਚ ਰੰਗੀ ਜਾਓ ਸੋਹਣੀ ਕੁਦਰਤ ਅਤੇ ਮਨੁੱਖ। ਚਲੋ ਚਲੋ ਬਈ ਸਾਰੇ ਮਿਲ ਕੇ ਲਾਈਏ ਇੱਕ ਇੱਕ ਰੁੱਖ। ਚਲੋ ਚਲੋ ਬਈ ਸਾਰੇ ਮਿਲ ਕੇ ਲਾਈਏ ਇੱਕ ਇੱਕ ਰੁੱਖ। ਧੰਨਵਾਦ। ਤਾਂ ਅੱਜ ਦੀ ਵੀਡੀਓ 'ਚ ਜੇ ਤੁਹਾਨੂੰ ਕੁਝ ਸਿੱਖਿਆ ਮਿਲੀ ਤਾਂ ਤੁਸੀਂ ਇਹਨੂੰ ਜ਼ਰੂਰ ਅਪਲਾਈ ਕਰਿਓ ਤੇ ਮੇਰੀ ਕਵਿਤਾ ਵੀ ਦੱਸਿਓ ਤੁਹਾਨੂੰ ਕਿੱਦਾਂ ਦੀ ਲੱਗੀ। ਧੰਨਵਾਦ।